ਆ ਲਾਤਾ ਲੰਗਰ ਲੋਕਾਂ ਵਾਸਤੇ ਸਰਕਾਰਾਂ ਕੋਲੋਂ, ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ ਕੋਲੋਂ। ਸੜਕਾਂ ਤੱਕ ਤਾਂ ਸਾਡੇ ਕੋਲ ਬੇਸਿਕ ਸੁਵਿਧਾਵਾਂ ਦਿੱਤੀਆਂ ਨਹੀਂ ਜਾਣੀਆਂ। ਭਾਜੀ ਆਜੋ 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 ਆਜੋ। ਭਾਜੀ, ਭਾਜੀ ਲੁਧਿਆਣੇ ਰਹਿਣ ਵਾਲੇ ਹੋ?
ਲੁਧਿਆਣੇ ਰਹਿਣ ਵਾਲੇ।
ਭਾਜੀ ਪੱਚਾਂ ਦੇ ਪੱਚ ਲਾ ਲਾ ਕੇ, ਲਾ ਲਾ ਕੇ ਸੜਕ ਦਾ ਬੇੜਾ ਗਰਕ ਕਰਤਾ, ਪਰ ਸੜਕ ਦੀ ਸੁਣਵਾਈ ਨਹੀਂ। ਜੇ ਕਿਸੇ ਨੇ ਆਵਾਜ਼ ਚੱਕੀ,
ਨਹੀਂ ਹੈ। ਮੇਰਾ ਬੈਲਟ ਲਗਵਾਉਣ ਦਾ ਕਾਰਨ ਇਹ ਹੈ ਜੀ, ਅੱਜ ਹਫਤਾ ਹੋ ਗਿਆ ਮੈਂ ਬੈੱਡ ਰੈਸਟ ਤੇ ਆ, ਆਹੀ ਰੋਡਾਂ ਕਰਕੇ ਆ, ਕਿਉਂਕਿ ਜਦੋਂ ਜਾਣਾ ਸਪੀਡ ਤੇ ਟੋਇਆ ਤਾਂ ਛੋਟਾ ਦਿਖਣਾ ਨਹੀਂ, ਵੱਡਾ ਹੈਗਾ ਛੋਟਾ ਪੜਕ ਤੇ ਨਹੀਂ ਜਾ ਕੇ ਵੱਜਣਾ ਆ। ਦੋ ਨੁਕਸਾਨ, ਆਪਣੀ ਸਿਹਤ ਖਰਾਬ, ਨਾਲ ਐਕਟਿਵਾ। ਤਨਖਾਹ ਦੇ ਵਿੱਚ ਮੈਂ ਕੀ ਕੀ ਲਊਂਗਾ?
ਨਹੀਂ, ਤੁਹਾਡੇ ਨਾਲ ਨਹੀਂ, ਤੁਹਾਡੇ ਨਾਲ ਸੱਚੀ ਕੁਛ ਐਕਸੀਡੈਂਟ ਹੋਇਆ?
ਇੱਕ ਤਨਖਾਹ ਆ ਮੇਰੀ, ਮੈਂ ਕੀ ਕੀ ਲਊਂਗਾ? ਭਾਜੀ ਸੱਚੀ ਹੋਇਆ ਜੀ, ਮੇਰੇ ਕੋਲ ਰਿਪੋਰਟਾਂ ਪਈਆਂ ਜੀ।
ਸੱਚੀ ਹੋਇਆ? ਕੀ ਹੋਇਆ ਕੀ ਸੀ?
ਟੋਏ ਦੇ ਵਿੱਚ ਮੈਨੂੰ ਦਿਖਿਆ ਨਹੀਂ, 4 ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ, ਰਿਕਵਰ ਹੋ ਗਿਆ, ਠੀਕ ਹੋ ਗਿਆ।
ਅੱਛਾ।
ਹੁਣ ਜਿਹੜੀ ਪੁਰਾਣੀ ਸੱਟਾਂ ਨੇ ਦਰਦ ਕਰਨੀ ਆ, ਰੋਡ ਤੇ ਜਾਣਾ ਯਾਰ ਟੋਏ ਟਿੱਬੇ ਨੇ, ਗੱਡੀਆਂ ਨੇ ਤਾਂ ਰਾਹ ਨਹੀਂ ਦੇਣਾ, ਅਗਲੇ ਨੇ ਆਪਣੀ ਬਚਾ ਕਰਨਾ। ਟੂ ਵੀਲਰ ਵਾਲਾ ਜਾ ਜਾ ਕੇ ਠਾਂ ਵੱਜੇ, ਸਾਰੀ ਡਿਸਕ ਲੱਗੀ ਪਿੱਛੋਂ ਦੀ। ਤੁਹਾਡਾ ਭਾਈ ਵੋਟ ਤਾਂ ਪੂਰੀ ਦਿੱਤੀ ਆ।
ਤੁਸੀਂ ਵੋਟ ਅੱਧੀ ਦਿੱਤੀ ਸੀ। ਇਹ ਜਨਤਾ ਨੂੰ, ਇਹ ਲੋਕਾਂ ਨੂੰ ਮੈਂ ਪੁੱਛਦਾ, ਜਿਵੇਂ ਆ ਬਾਈ ਜੀ, ਅਸੀਂ ਸ਼ੁਰੂਆਤ ਕਰਤੀ ਹੈ ਜੀ, ਅਸੀਂ ਪਹਿਲੇ ਆ ਜੀ ਪੰਜਾਬ ਦੇ ਵਿੱਚ, ਅਸੀਂ ਲੰਗਰ ਅੱਜ ਲਾਤਾ ਵੈ ਮੂਵ ਸਪਰੇਅ ਦਾ। ਆਜੋ ਲੈ ਜਾਓ। ਕਾਉ ਸੈਸ ਅਸੀਂ ਦਿੰਦੇ ਆ, ਐਕਸ ਗਊਆਂ ਨਾਲ ਅਸੀਂ ਮਰਦੇ ਆ, ਗਊਆਂ ਨਾਲ ਅਸੀਂ ਮਰਦੇ ਪਏ ਆ।
ਸਰ, ਕੋਈ ਆ ਗਊਆਂ ਸਾਡੇ ਅੱਗੇ ਆਉਂਦੀਆਂ ਨੇ, ਕੋਈ ਗਊਆਂ ਸਾਡੇ ਅੱਗੇ ਆਉਂਦੀਆਂ ਨੇ। ਮੇਰਾ ਕੰਮ ਟੈਕਸੀ ਦਾ ਸਰ।
ਆਹ ਦਰਦ ਸੁਣੋ ਯਾਰ, ਆਹ ਦਰਦ ਸੁਣੋ ਪੰਜਾਬੀਆਂ ਦਾ।
ਸਰ, ਮੇਰਾ ਕੰਮ ਟੈਕਸੀ ਦਾ, ਟੈਕਸੀ ਦਾ ਸਵਾਈ ਹੀ ਨਹੀਂ। ਆ ਦੇਖੋ, ਟੈਕਸੀ ਡਰਾਈਵਰ ਆ, ਕੋਈ ਸਿਸਟਮ ਹੀ ਹੈ ਹੀ ਨਹੀਂ। ਮੈਂ ਕਹਿੰਦਾ।
ਮੈਂ ਕੰਪਨੀ ਤੋਂ ਪਿਆ 5000 ਰੁਪਇਆ ਲਾਇਆ ਤੇ ਐਕਸੀਡੈਂਟ ਹੋਇਆ ਕੱਲ ਮੇਰਾ।
ਕੱਲ ਤੁਹਾਡਾ ਹੋਇਆ, ਇੱਥੇ ਹੋਇਆ ਮੈਂ।
ਹਾਂਜੀ ਹਾਂਜੀ, ਆਹ ਹਾਲ ਦੇਖੋ, ਟੁੱਟ ਗਏ, ਇੱਥੇ ਹੀ ਟੁੱਟਿਆ ਕੱਲ ਮੇਰਾ ਹਾਲ।
ਕੱਲ ਟੁੱਟਿਆ ਹੀ ਇੱਥੇ ਹੀ ਟੁੱਟਿਆ।
ਮੇਰਾ ਡਿਲੀਵਰੀ ਦਾ ਕੰਮ ਆ, ਰੋਜ਼ ਅਸੀਂ ਇੱਥੋਂ ਲੰਘਣਾ। ਹਾਲ ਦੇਖੋ ਇਹਨਾਂ ਦਾ ਕੀ ਆ ਮੋਟਰਸਾਈਕਲ ਦਾ।
ਆਹ ਲਾਤਾ ਲੰਗਰ ਲੋਕਾਂ ਵਾਸਤੇ ਸਰਕਾਰਾਂ ਕੋਲੋਂ, ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ ਕੋਲੋਂ। ਸੜਕਾਂ ਤੱਕ ਤਾਂ ਸਾਡੇ ਕੋਲ ਬੇਸਿਕ ਸੁਵਿਧਾਵਾਂ ਦਿੱਤੀਆਂ ਨਹੀਂ ਜਾਣੀਆਂ। ਇਸ ਕਰਕੇ ਅਸੀਂ ਲੋਕਾਂ ਨੂੰ ਕਹਿਤਾ ਕਿ ਹੁਣ ਤੋਂ ਆਲੂ ਛੋਲੇ ਪੂੜੀ ਦਾ ਲੰਗਰ ਨਾ ਲਾਇਓ। ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ, ਲੁਧਿਆਣਾ ਸ਼ਹਿਰ 'ਚ ਸ਼ੁਰੂਆਤ ਕਰਤੀ ਹੈ, ਅਸੀਂ ਲੰਗਰ ਲਾਤਾ ਵਾ, ਕਿਉਂਕਿ ਟੁੱਟੀਆਂ ਸੜਕਾਂ ਤੋਂ ਜਦੋਂ ਲੋਕ ਲੰਘਣਗੇ ਤਾਂ ਉਹਨਾਂ ਨੂੰ ਲੰਗਰ ਦੀ ਲੋੜ ਪੈਣੀ ਮੂਵ ਦੀ, ਉਹਨਾਂ ਨੂੰ ਗੱਡੀਆਂ ਵਾਸਤੇ ਪੈਣੀ ਸ਼ੌਕਰ ਦੀ, ਉਹਨਾਂ ਦੇ ਲੱਕ ਜਦੋਂ ਭੰਨੇ ਜਾਣੇ ਆ ਲੋੜ ਪੈਣੀ ਬੈਲਟਾਂ ਦੀ, ਜਦੋਂ ਸੱਟਾਂ ਲੱਗਣੀਆਂ ਤਾਂ ਪੱਟੀਆਂ ਦੀ। ਆ ਜਾਓ ਜੀ, ਆ ਜਾਓ, ਆ ਜਾਓ, ਲੈ ਜਾਓ, ਲੈ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭਾਜੀ, ਭਾਜੀ ਲੁਧਿਆਣੇ ਰਹਿਣ ਵਾਲੇ ਹੋ?
ਲੁਧਿਆਣੇ ਰਹਿਣ ਵਾਲੇ ਜੀ।
ਭਾਜੀ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਬਹੁਤ ਕੁਝ ਕਹਿਣਾ ਚਾਹੁੰਦੇ ਆ ਜੀ ਸੜਕਾਂ ਬਾਰੇ। ਆ ਜਿਹੜੀ ਮੂੰਹ
ਲੁਧਿਆਣੇ ਸ਼ਹਿਰ ਦੀ ਕੋਈ ਇੱਕ ਵੀ ਸੜਕ ਪਹਿਲਾਂ ਦੱਸੋ ਤੁਹਾਨੂੰ ਸਹੀ ਮਿਲਦੀ ਦੇਖੀ ਹੈ?
ਮੈਨੂੰ ਨਹੀਂ ਕੋਈ ਸਹੀ ਲੱਗਦੀ ਵੀ ਜੀ,
ਭਾਜੀ ਚੰਦ ਕਦਮਾਂ ਦੀ ਦੂਰੀ ਤੇ ਤੁਸੀਂ ਸਿੱਧਾ ਜਾ ਰਹੇ ਹੋ।
ਸਿੱਧੇ ਹੀ ਜਾ ਰਹੇ ਜੀ।
ਭਾਜੀ ਇਹ ਜਿਹੜੀ ਸੜਕ ਹੈ ਸਿੱਧੀ ਜਾ ਰਹੀ ਹੈ ਨਾ ਭਾਜੀ, ਜਿਹੜੀ ਸਿੱਧੀ ਜਾ ਰਹੀ ਹੈ, ਇਹ ਸੜਕ ਬਹੁਤ ਬੁਰੀ ਹਾਲਾਤ ਹੈ ਭਾਜੀ। ਇਹ ਸੜਕ ਡੀਐਮਸੀ ਹਸਪਤਾਲ ਨੂੰ ਜਾਂਦੀ ਹੈ, ਇਹ ਲਾਰਡ ਮਹਾਵੀਰਾ ਕਾਲਜ ਨੂੰ ਜਾਂਦੀ ਹੈ ਭਾਜੀ, ਇਹ ਯੂਨੀਵਰਸਿਟੀ ਨੂੰ ਜਾਂਦੀ ਹੈ, ਰੋਜ਼ ਗਾਰਡਨ ਨੂੰ, ਕੁਮਾਰ ਮੰਡੀ ਨੂੰ। ਭਾਜੀ ਇਹ 2.5 ਸਾਲ ਹੋ ਗਏ ਸੜਕ ਦੇ ਪਰਖੱਚੇ ਉਡੇ ਹੋਏ ਹੈ ਭਾਜੀ, ਪੱਚਾਂ ਦੇ ਪੱਚ ਲਾ ਲਾ ਕੇ, ਲਾ ਲਾ ਕੇ ਸੜਕ ਦਾ ਬੇੜਾ ਗਰਕ ਕਰਤਾ, ਪਰ ਸੜਕ ਦੀ ਸੁਣਵਾਈ ਨਹੀਂ। ਜੇ ਕਿਸੇ ਨੇ ਆਵਾਜ਼ ਚੱਕੀ ਤਾਂ ਕਹਿੰਦੇ ਉਹਦੇ ਪਰਚਾ ਕਰ ਦਿਆਂਗੇ, ਜੇ ਕਿਸੇ ਨੁਮਾਇੰਦੇ ਨੇ, ਕਿਸੇ ਕੌਂਸਲਰ ਨੇ।
ਨਹੀਂ ਹੈ,
ਭਾਜੀ ਪੂਰਾ ਲੁਧਿਆਣਾ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈ ਭਾਜੀ। ਤੁਹਾਡਾ ਸਕੂਟਰ ਰੱਬ ਨਾ ਕਰੇ ਅੱਗੇ ਜਾ ਕੇ ਡਿੱਗਣਾ ਹੀ ਡਿੱਗਣਾ, ਖਰਾਬ ਹੋਣਾ ਹੀ ਹੋਣਾ, ਉਹਦੇ ਲਈ ਸ਼ੌਕਰ ਫਰੀ। ਭਾਜੀ ਰੱਬ ਨਾ ਕਰੇ ਤੁਹਾਡੇ ਜੇ ਕਿਤੇ ਬਾਂਹ ਸੱਟ ਲੱਗ ਗਈ, ਭਾਜੀ ਆ ਮੂੰਹ ਮਾੜੀ ਜੀ, ਮਾੜੀ ਮੂੰਹ ਲਵਾ ਲਓ, ਮਾੜੀ ਜੀ ਮੂੰਹ, ਮਾੜੀ ਮਾੜੀ ਜੀ ਮੂੰਹ, ਮਾੜੀ ਜੀ ਮੂੰਹ ਲਾ ਲਓ ਆ ਪੱਟੀ ਭਾਜੀ।
ਲਾਈ ਦੋ ਭਾਜੀ, ਵੈਸੇ ਵੀ ਲੋੜ ਹੀ ਆ, ਜੋ ਜੋ ਹਾਲਾਤ ਨੇ ਅਸੀਂ ਮੈਡੀਕਲ ਵਾਲੇ ਭਾਈ ਹਾਲਾਤ ਹੋਏ ਪਏ ਆ, ਅਸੀਂ ਸਾਨੂੰ ਤਾਂ ਲੋੜ ਪੈਣੀ ਪੈਣੀ ਆ।
ਭਾਜੀ, ਜੇ ਤੁਸੀਂ ਰੱਬ ਨਾ ਕਰੇ ਤਾਂ ਜਦੋਂ ਲੱਕ ਭੰਨਿਆ ਗਿਆ ਭਾਜੀ, ਤਾਂ ਤੁਹਾਡੀ ਬੈਲਟ ਆ, ਬੈਲਟ ਆ ਫੜੀ ਵੀਰੇ, ਇੱਕ ਮਿੰਟ ਜਰਾ।
ਆਈ ਦੀ ਲੋੜ ਨਹੀਂ, ਮੈਨੂੰ ਬੈਲਟ ਦੇ ਦਿਓ, ਮੈਨੂੰ ਬੈਲਟ ਦੀ ਜ਼ਿਆਦਾ ਲੋੜ ਹੈ ਜੀ, ਬਹੁਤ ਲੋੜ ਹੈ ਭਾਜੀ ਬੈਲਟ ਦੀ ਤਾਂ।
ਬੈਲਟ ਲੋੜ ਹੈਗੀ ਭਾਜੀ? ਮੈਂ ਇਹ ਆ ਜਾਓ,
ਲਾਓ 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 ਭਾਜੀ, ਬਹੁਤ ਲੋੜ ਹੈ ਬੈਲਟ ਦੀ ਆ।
ਆ ਲਓ ਜੀ, ਆ ਲਓ ਭਾਜੀ। ਅਸੀਂ ਇਹ ਬੇਨਤੀ ਕਰਦੇ ਹਾਂ ਭਾਜੀ ਤੁਹਾਨੂੰ, ਜਿਹੜਾ ਅਸੀਂ ਲੰਗਰ ਲਾਇਆ, ਇਹ ਅੱਜ ਲੰਗਰ ਲਾਇਆ, ਮੇਰਾ ਦੋਸਤ ਹੈ ਇੱਕ, ਉਹ ਕਹਿੰਦਾ ਲੁਧਿਆਣੇ ਸ਼ਹਿਰ ਦੀ ਸੜਕਾਂ ਤੇ ਨਗਰ ਨਿਗਮ ਨੇ ਪੱਚ ਇੰਨੇ ਲਾਤੇ, ਇਹਨਾਂ ਤਾਂ ਮੈਂ ਆਪਣੇ ਕਦੀ ਟਿਊਬਾਂ ਤੇ ਨਹੀਂ ਲਾਏ। ਸੋ ਹਾਲਾਤ ਬਦਤੋਂ ਬੱਤਰ ਹੈ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਲੋਕਾਂ ਨੂੰ, ਆਵਾਮ ਨੂੰ, ਲੁਧਿਆਣੇ ਦੀਆਂ, ਪੰਜਾਬ ਦੀਆਂ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਲੰਗਰ, ਸਾਨੂੰ ਫ੍ਰੀ ਬਿਜਲੀ ਵਾਲਾ ਨਹੀਂ, ਸਾਨੂੰ ਰਾਸ਼ਨ ਵਾਲਾ ਲੰਗਰ ਨਹੀਂ ਚਾਹੀਦਾ, ਕਿਉਂਕਿ ਲੋਕੀ ਗਿਰਨਗੇ, ਮਰਨਗੇ, ਹਸਪਤਾਲਾਂ ਜਾਣਗੇ, ਚੰਦ ਕਦਮਾਂ ਦੂਰ ਤੇ ਹਸਪਤਾਲ ਹੋਵੇ, ਸੜਕਾਂ ਦੇ ਹਾਲਾਤ ਇਹ ਹੁਣ।
ਨਹੀਂ ਨਹੀਂ ਚਾਹੀਦਾ, ਪਤਾ ਹੀ ਹੈ।
ਸਾਨੂੰ ਲੰਗਰ ਕਿਹੜੇ ਚਾਹੀਦੇ ਭਾਜੀ?
ਸਾਨੂੰ ਤਾਂ ਰੋਡ ਵਗੈਰਾ ਠੀਕ ਚਾਹੀਦਾ, ਲੰਗਰ ਆ ਚਾਹੀਦਾ ਆ, ਇਹ ਅਸਲੀ ਲੰਗਰ ਆ।
ਇਹੋ ਜੀ ਆਹ ਲੰਗਰ, ਸਾਨੂੰ ਬੈਲਟ ਵਾਲੇ ਆਹ ਲੰਗਰ।
ਤੁਸੀਂ ਬੈਲਟ ਕਿਉਂ ਲਗਵਾਈ ਆ ਵੀਰੇ?
ਸੋ ਤੁਸੀਂ ਬੇਨਤੀ ਕਰੋਗੇ?
ਹਾਂਜੀ, ਮੇਰਾ ਬੈਲਟ ਲਗਵਾਉਣ ਦਾ ਕਾਰਨ ਇਹ ਹੈ ਜੀ, ਅੱਜ ਹਫਤਾ ਹੋ ਗਿਆ ਮੈਂ ਬੈੱਡ ਰੈਸਟ ਤੇ ਆ, ਆਹੀ ਰੋਡਾਂ ਕਰਕੇ ਆ, ਕਿਉਂਕਿ ਜਦੋਂ ਜਾਣਾ ਸਪੀਡ ਤੇ ਟੋਇਆ ਤਾਂ ਛੋਟਾ ਦਿਖਣਾ ਨਹੀਂ, ਵੱਡਾ ਹੈਗਾ ਛੋਟਾ ਪੜਕ ਦੇਣੀ ਜਾ ਕੇ ਵੱਜਣਾ ਆ।
ਤੁਸੀਂ ਬੈਲਟ ਕਿਉਂ ਲਗਵਾਈ ਆ ਇਹ?
ਦੋ ਨੁਕਸਾਨ, ਆਪਣੀ ਸਿਹਤ ਖਰਾਬ, ਨਾਲ ਐਕਟਿਵਾ ਨਵੀਂ ਲਿੱਤੀ ਆ, ਤੁਸੀਂ ਚਲਾ ਕੇ ਦੇਖੋ, ਭਿੰਨ ਭਿੰਨ ਪ੍ਰਕਾਰ ਦੇ ਝਟਕੇ ਮਿਲਨੇ ਆ। ਰੋਡ ਟੈਕਸ ਤਾਂ ਇਹਨਾਂ ਨੇ ਠੋਕ ਕੇ ਲੈ ਲੈਣਾ ਆ। ਐਕਟਿਵਾ ਲੈਣ ਜਾਓ ਜੀ, ਪਹਿਲੇ ਐਕਟਿਵਾ 60,000 ਦੀ ਆਈ, 1.5 ਲੱਖ ਰੁਪਏ ਦੀ ਐਕਟਿਵਾ, ਪਿੱਛੋਂ ਜੀ ਸੈਸ ਵਧਾਤਾ ਜੀ, ਕਾਓ ਸੈਸ ਦੋਵੋ ਜੀ, ਰੋਡ ਟੈਕਸ ਦੋਵੋ ਜੀ। ਰੋਡ ਟੈਕਸ ਹਰ ਚੀਜ਼ 'ਚ ਦੇ ਰਿਹਾ ਮੈਂ ਪੈਟਰੋਲ ਪਾਣੇ ਰੋਡ ਟੈਕਸ ਦੇ ਰਿਹਾ ਆ, ਮੈਂ ਐਕਟਿਵਾ ਲੈ ਰਿਹਾ ਰੋਡ ਟੈਕਸ ਦੇ ਰਿਹਾ, ਮੈਂ ਸਰਵਿਸ ਕਰਾਣੀ ਰੋਡ ਟੈਕਸ ਦੇ ਰਿਹਾ, ਮੈਂ ਤੇਲ ਲੈਣਾ ਰੋਡ ਟੈਕਸ ਦੇ ਰਿਹਾ ਆ। ਕਿਸ ਚੀਜ਼ ਤੇ ਨਹੀਂ ਦੇਣਾ ਰੋਡ ਟੈਕਸ? ਹਰ ਚੀਜ਼ ਦੇ ਵੀ ਰੋਡ ਟੈਕਸ। ਅੱਜ ਤੇ ਰੋਡ ਵੀ ਮੈਨੂੰ ਇਦਾਂ ਦੀ ਮਿਲਦੀ ਪਈ ਆ। ਆਹ ਮੇਰੇ ਹਾਲਾਤ ਆ, ਬੈਲਟ ਤੁਹਾਡੇ ਕੋਲ ਲੈ ਕੇ ਪਾ ਰਿਹਾ ਆ, ਤਨਖਾਹ ਦੇ ਵਿੱਚ ਮੈਂ ਕੀ ਕੀ ਲਊਂਗਾ?
ਨਹੀਂ ਤੁਹਾਡੇ ਨਾਲ, ਨਹੀਂ ਤੁਹਾਡੇ ਨਾਲ ਸੱਚੀ ਕੁਛ ਐਕਸੀਡੈਂਟ ਹੋਇਆ?
ਇੱਕ ਤਨਖਾਹ ਆ ਮੇਰੀ, ਮੈਂ ਕੀ ਕੀ ਲਊਂਗਾ? ਭਾਜੀ ਸੱਚੀ ਹੋਇਆ ਜੀ, ਮੇਰੇ ਕੋਲ ਰਿਪੋਰਟਾਂ ਪਈਆਂ ਜੀ।
ਸੱਚੀ ਹੈ? ਕੀ ਹੋਇਆ ਕੀ ਸੀ?
ਭਾਈ ਰੋਡ ਖਰਾਬ ਸੀਗੀ, ਟੋਏ ਦੇ ਵਿੱਚ ਮੈਨੂੰ ਦਿਖਿਆ ਨਹੀਂ, 4 ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ, ਰਿਕਵਰ ਹੋ ਗਿਆ, ਠੀਕ ਹੋ ਗਿਆ।
ਅੱਛਾ,
ਹੁਣ ਜਿਹੜੀ ਪੁਰਾਣੀ ਸੱਟਾਂ ਨੇ ਦਰਦ ਕਰਨੀ ਆ, ਰੋਡ ਤੇ ਜਾਣਾ ਯਾਰ ਟੋਏ ਟਿੱਬੇ ਨੇ, ਗੱਡੀਆਂ ਨੇ ਤਾਂ ਰਾਹ ਨਹੀਂ ਦੇਣਾ, ਅਗਲੇ ਨੇ ਆਪਣੀ ਬਚਾ ਕਰਨਾ। ਟੂ ਵੀਲਰ ਵਾਲਾ ਜਾ ਜਾ ਕੇ ਠਾਂ ਵੱਜੇ, ਸਾਰੀ ਡਿਸਕ ਲੱਗੀ ਪਿੱਛੋਂ ਦੀ। ਕੋਈ ਭਾਜੀ ਸਮਾਰਟ ਸਿਟੀ ਨਹੀਂ ਆ, ਸਮਾਰਟ ਸਿਟੀ ਆ ਤੁਹਾਡੇ ਸਾਹਮਣੇ ਹੀ ਆ। ਅੱਜ ਤੁਸੀਂ ਲਾਤੀ, ਇਹਨਾਂ ਨੇ ਪੱਚ ਲਾ ਕੇ ਚੱਲ ਜਾਣਾ ਆ, 3 ਦਿਨਾਂ ਬਾਅਦ ਪੱਚ ਐ ਖਿਲ ਰਿਹਾ ਹੋਣਾ ਤੁਹਾਡਾ।
ਤੁਸੀਂ ਵੋਟ ਅੱਧੀ ਦਿੱਤੀ ਸੀ ਇਹ ਜਨਤਾ ਨੂੰ, ਇਹ ਲੋਕਾਂ ਨੂੰ ਮੈਂ ਪੁੱਛਦਾ, ਜਿਵੇਂ ਆ ਬਾਈ ਜੀ, ਬਾਈ ਜੀ ਮੈਂ ਤੁਹਾਨੂੰ ਜਾਣਦਾ ਤਾਂ ਨਹੀਂ, ਪਰ ਤੁਹਾਡਾ ਨਾਮ ਕੀ ਹੈ ਬਾਈ ਜੀ?
ਭਾਈ ਵੋਟ ਤਾਂ ਪੂਰੀ ਦਿੱਤੀ ਆ। ਨਹੀਂ, ਅਮਨ ਜੋਤ
ਅਮਨ ਜੀ, ਫਕਰ ਹੁੰਦਾ ਤੁਹਾਡੇ ਵਰਗੇ ਪੰਜਾਬੀਆਂ ਨੂੰ ਦੇਖ ਕੇ, ਸ਼ਰਮ ਆਉਂਦੀ ਹੈ ਉਹਨਾਂ ਨੂੰ ਜਿਹੜੇ ਕਹਿੰਦੇ ਭਗਤ ਸਿੰਘ ਚਾਹੀਦਾ ਪਰ ਗੁਆਂਢੀਆਂ ਦੇ ਘਰ ਚਾਹੀਦਾ। ਉਹ ਯਾਰ ਅੱਜ ਇਹ ਬੰਦਾ ਇੱਥੇ ਖੜਾ ਵਾ, ਇਹ ਮੇਰਾ ਵੀਰ ਅਮਨ, ਮੇਰਾ ਨੋਨ ਨਹੀਂ ਹੈ, ਲੇਕਿਨ ਖੁਸ਼ੀ ਹੈ ਕਿ ਪੰਜਾਬੀ ਨੇ ਆਪਣਾ ਦਰਦ।
ਭਾਜੀ ਤਕਲੀਫ ਚ ਹੈ, ਤਕਲੀਫ ਚ ਹੈ ਤਾਂ ਹੀ ਬੋਲੇ ਆ।
ਬਿਲਕੁਲ ਹੈ, ਬਿਲਕੁਲ ਹੈ, ਜੋ ਤਨ ਲਾਗੇ ਸੋ ਤਨ ਜਾਣੇ।
ਇਹ ਤਕਲੀਫ ਹੈ, ਇਹ ਤਕਲੀਫ ਨੇ ਇਹਨੂੰ ਤਕਲੀਫ ਦੇਣੀ ਹੈ, ਇਹ ਤਕਲੀਫ ਨੇ ਇੱਥੇ ਆਣਾ ਆ,
ਤੁਹਾਡੇ ਹਿਸਾਬ ਨਾਲ ਹੁਣ ਲੰਗਰ ਜਗ੍ਹਾ ਜਗ੍ਹਾ ਤੇ ਇਹੋ ਜਿਹੇ ਲੱਗਣੇ ਚਾਹੀਦੇ ਆ?
ਤੇ ਲੱਗਣਾ ਚਾਹੀਦਾ ਜੀ।
ਪੰਜਾਬ 'ਚ ਅਸੀਂ ਸ਼ੁਰੂਆਤ ਕਰਤੀ ਹੈ ਜੀ, ਅਸੀਂ ਪਹਿਲੇ ਆ ਜੀ ਪੰਜਾਬ ਦੇ ਵਿੱਚ, ਅਸੀਂ ਲੰਗਰ ਅੱਜ ਲਾਤਾ ਵਾ ਮੂਵ ਸਪਰੇਅ ਦਾ, ਆਜੋ ਲੈ ਜਾਓ, ਅਸੀਂ ਲੰਗਰ ਲਾਤਾ ਵਾ
ਸਾਨੂੰ ਆ ਮਹਿੰਗਾ ਜੀ, ਸਾਨੂੰ ਆ ਮਹਿੰਗਾ ਜੀ, ਰੋਟੀਆਂ ਦਾ ਲੰਗਰ ਸਾਨੂੰ ਮਿਲ ਜੂਗਾ।
ਪੱਟੀਆਂ ਦਾ, ਅਸੀਂ ਲੰਗਰ ਲਾਤਾ ਬੈਲਟਾਂ ਦਾ।
ਲੰਗਰ ਜਿਹੜਾ ਹੈ ਨਾ, ਕਿਸਾਨ ਹੈ ਜੀ, ਪੰਜਾਬੀ ਲੰਗਰ ਲਾਉਂਦੇ ਆ, ਦੋ ਟਾਈਮ ਦਾ ਰੋਟੀ ਮਿਲ ਜੂਗੀ ਸਾਨੂੰ, ਅੱਜ ਦਾ ਲੰਗਰ ਦੇ ਦਿਓ।
ਅਮਨ ਜੀ, ਪੰਜਾਬ 'ਚ ਗੁਰਦੁਆਰੇ ਸਾਹਿਬ, ਪੰਜਾਬ ਸਾਡੇ ਗੁਰਦੁਆਰੇ ਸਾਹਿਬ ਜਿਹੜੇ ਹੈਗੇ ਆ ਨਾ, ਇੰਨੇ ਸਕਸ਼ਮ ਹੈਗੇ, ਸਾਨੂੰ ਭੁੱਖਾ ਸਿਰਫ ਸਾਨੂੰ ਹੀ ਨਹੀਂ, ਪੰਜਾਬ 'ਚ ਨਹੀਂ, ਪੰਜਾਬ ਦੇ ਕਿਤੋਂ ਬਾਹਰੋਂ ਵੀ ਆ ਜਾਣ, ਭੁੱਖਾ ਜਾਣ ਨਹੀਂ ਦਿੰਦੇ।
ਸਾਡੇ ਕੋਲ ਮੈਡੀਕਲ ਨਹੀਂ ਬੰਦ ਹੁੰਦਾ ਜੀ। ਦੋ ਟਾਈਮ ਲੰਗਰ ਦੇ ਸਕਦੇ ਆ ਜੀ। ਸਾਡੀ ਤਨਖਾਹਾਂ ਪਤਾ ਕਿੱਥੇ ਜਾਣੀ ਹੈ ਜੀ? ਇਹਦੀ ਸਰਵਿਸ, ਇਹਦੀ ਤੋੜ ਭੰਨ, ਅੱਜ ਨੂੰ ਚਲਾਓ ਤਾਂ ਭੰਨ ਪਿੰਨ ਬਕਾਰ ਦੇ ਖੜਕੇ ਆਣੇ, ਕਿਉਂ ਆਣੇ? ਇੱਥੇ ਚੱਲਦੀ ਹੈ ਜੀ।
ਸੁਣੀ ਅਮਨ ਜੀ ਦੀ ਗੱਲ, ਰੋਡ ਟੈਕਸ ਅਸੀਂ ਦਿੰਦੇ ਆ, ਕਾਊ ਸੈਸ ਅਸੀਂ ਦਿੰਦੇ ਆ, ਐਕਸ ਗਊਆਂ ਨਾਲ ਅਸੀਂ ਮਰਦੇ ਆ, ਗਊਆਂ ਨਾਲ ਅਸੀਂ ਮਰਦੇ ਪਏ ਆ।
ਸਰ, ਉਹੀ ਆ ਗਊਆਂ ਸਾਡੇ ਅੱਗੇ ਆਉਂਦੀਆਂ ਨੇ, ਉਹੀ ਗਊਆਂ ਸਾਡੇ ਅੱਗੇ ਆਉਂਦੀਆਂ ਨੇ। ਮੇਰਾ ਕੰਮ ਟੈਕਸੀ ਦਾ ਸਰ, ਸਰ ਮੇਰਾ ਕੰਮ ਟੈਕਸੀ ਦਾ, ਟੈਕਸੀ ਦਾ।
ਆਹ ਦਰਦ ਸੁਣੋ ਯਾਰ, ਆਹ ਦਰਦ ਸੁਣੋ ਪੰਜਾਬੀਆਂ ਦਾ।
ਦਿੱਲੀ ਹਾਈਵੇ ਚੱਲ ਜਾਓ, ਬਰਨਾਲੇ ਚੱਲ ਜਾਓ, ਬਠਿੰਡੇ ਚੱਲ ਜਾਓ, ਇੰਨੀਆਂ ਗਊਆਂ ਨੇ ਸਰ ਜਿੰਨੇ ਤੁਹਾਡੇ ਸਿਰ ਦੇ ਵਾਲ ਨਹੀਂ ਹੋਣੇ, ਜਿੰਨੇ ਗਊਆਂ ਨੇ। ਸੁਣਵਾਈ ਹੋਈ ਨਹੀਂ।
ਪੰਜਾਬ ਦਾ ਹੀਰਾ ਚਲਾ ਗਿਆ ਇਹਨਾਂ ਕਰਕੇ, ਰਾਜਵੀਰ ਜਵੰਦਾ ਚਲਾ ਗਿਆ।
ਉਹ ਸਾਰੀ ਉਹ ਮੇਰੇ ਮਾਲਿਕ ਜੀ, ਉਸਕਾ ਕੀ ਹੈ ਬੈਂਸ ਅਗੇ ਬੀਨ ਸੁਣਵਾਈ ਆਈ ਨਹੀਂ।
ਰਾਜਵੀਰ ਜਵੰਦਾ।
ਆ ਦੇਖੋ, ਟੈਕਸ ਲੈ ਰਿਹਾ, ਕੋਈ ਸਿਸਟਮ ਹੀ ਹੈ ਹੀ ਨਹੀਂ। ਮੈਂ ਕਹਿੰਦਾ ਇਸ ਲਈ ਸਾਡਾ ਇੰਡੀਆ 100 ਸਾਲ ਪਿੱਛੇ ਹੈ। ਇੱਕ ਸਾਲ ਮੈਨੂੰ ਦੇ ਦੇਣਾ, ਇੱਕ ਸਾਲ ਮੈਨੂੰ ਗਰੰਟੀ ਸਰ, ਮੈਂ ਗਰੰਟੀ ਹੈ।
ਸਿੰਘ ਸਾਹਿਬ, ਅਸੀਂ ਲੰਗਰ ਲਾਇਆ ਵਾ।
ਜਿਹੜਾ ਹੈਗਾ ਨਾ ਲੁਧਿਆਣਾ ਦੁਬਈ ਸ਼ਹਿਰ ਬਣਾ ਦਿਆਂਗਾ, ਗਰੰਟੀ ਹੈ।
ਸਿੰਘ ਸਾਹਿਬ, ਸਿੰਘ ਸਾਹਿਬ, ਜੇ ਇੱਕ ਆਮ ਆਦਮੀ, ਜੇ ਇੱਕ ਆਮ ਆਦਮੀ, ਜੇ
ਬੰਦਾ ਸੋਚ ਕੇ ਸਰ, ਬੰਦਾ 10 ਵਜੇ ਸੋਚੂਗਾ ਗੱਡੀ ਘਰੋਂ ਕੱਢਣ ਵਾਸਤੇ, ਮੈਂ ਕੱਢਾਂ ਨਾ ਕੱਢਾਂ।
ਇੱਕ ਆਮ ਆਦਮੀ ਇੰਨੀ ਗੱਲ ਕਹਿ ਸਕਦਾ ਵੈ ਤਾਂ ਸੋਚ ਕੇ ਦੇਖੋ, ਇੱਕ ਚੱਕਰ ਨਾ ਚਾਹਣ ਤਾਂ ਕੀ ਨਾ ਕਰਨ। ਆ ਅਸੀਂ ਲੋਕਾਂ ਨੂੰ ਨਾ ਅਸੀਂ ਲੰਗਰ ਲਾਇਆ ਜੀ ਅੱਜ, ਕਿਉਂਕਿ ਹੁਣ ਅਸੀਂ ਕਹਿ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਤੀ ਹੈ ਕਿ ਆਲੂ ਛੋਲੇ ਪੂੜੀ ਦਾ ਸੜਕਾਂ ਤੇ ਲੰਗਰ ਲਾਣੇ ਬੰਦ ਕਰ ਦਿਓ। ਜੇ ਵਾਕਈ ਤੁਸੀਂ ਪੰਜਾਬੀਆਂ ਦੇ ਹਿਮਾਇਤੀ ਹੋ, ਪੰਜਾਬ ਦੇ ਲੋਕਾਂ ਦੇ ਹਿਮਾਇਤੀ ਹੋ, ਤਾਂ ਦੇਖੋ ਸਾਡੀਆਂ ਸਰਕਾਰਾਂ ਕੋਲ, ਸਾਡੇ ਕਾਰਪੋਰੇਸ਼ਨਾਂ ਕੋਲ, ਸਾਡੇ ਪੁੱਡਾ ਅਪਰੂਵਡ ਗਲਾਡਾ।
ਐ ਸ਼ੁਕਰ ਦਿਓ ਸਰ, ਬਹੁਤ ਕੁਛ ਹੈ, ਬਹੁਤ ਕੁਛ ਹੈਗਾ।
ਭਾਜੀ ਇੱਕ ਮਿੰਟ ਭਾਜੀ, ਬੋਲਣ ਦਿਓ ਭਾਜੀ, ਉਹਨਾਂ ਵਿੱਚ ਬੋਲੋ, ਬੇਨਤੀ ਹੈ।
ਹਾਂ
ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡੀਆਂ ਜਿਹੜੀਆਂ ਚਾਹੇ ਨਗਰ ਨਿਗਮ ਕਾਰਪੋਰੇਸ਼ਨ, ਚਾਹੇ ਗਲਾਡਾ, ਚਾਹੇ ਪੁੱਡਾ, ਚਾਹੇ ਅਪਰੂਵਡ, ਚਾਹੇ ਕੋਈ ਵੀ ਇਹੋ ਜਿਹੀਆਂ ਜਿਹੜੇ ਹੈਗੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਸੜਕਾਂ ਤਾਂ ਸਾਨੂੰ ਦੇਣੀਆਂ ਨਹੀਂ, ਸੁਵਿਧਾਵਾਂ ਤਾਂ ਦੇਣੀਆਂ ਹੀ ਨਹੀਂ, ਤੁਸੀਂ ਮਸਤ ਹੋ ਆਪਣੇ 10-10% ਦੀ ਕਮਿਸ਼ਨਾਂ ਦੇ ਖੇਲਾਂ ਦੇ ਵਿੱਚ। ਸੋ ਅਸੀਂ ਸ਼ੁਰੂਆਤ ਕਰਤੀ ਹੈ ਜੀ। ਅਸੀਂ ਪੰਜਾਬ 'ਚ ਪਹਿਲੇ ਆ ਜਿਨ੍ਹਾਂ ਨੇ ਲੰਗਰ ਸ਼ੌਕਰ, ਅੱਜ ਲੋਕਾਂ ਨੂੰ ਸ਼ੌਕਰ ਵੰਡਦੇ ਪਏ, ਕਿਉਂਕਿ ਸੜਕਾਂ ਟੁੱਟੀਆਂ ਵਾ, ਲੋਕਾਂ ਨੇ ਗਿਰਨਾ, ਮਰਨਾ, ਉਹਨਾਂ ਨੂੰ ਵਿਚਾਰਿਆਂ ਦੀ ਗੱਡੀਆਂ ਵਾਸਤੇ ਸ਼ੌਕਰ ਚਾਹੀਦੇ ਆ। ਅਸੀਂ ਮੁਫਤ ਸ਼ੌਕਰ ਵੰਡ ਰਹੇ ਹਾਂ। ਜਦੋਂ ਲੋਕਾਂ ਨੇ ਗਿਰਨਾ, ਉਹਨਾਂ ਸੱਟਾਂ ਲੱਗਣੀਆਂ, ਅਸੀਂ ਮੁਫਤ ਸਪਰੇਅ, ਆਹ ਦੇਖੋ, ਆਹ ਮੁਫਤ ਸਪਰੇਅ ਅਸੀਂ ਲੰਗਰ ਦੇ ਰਹੇ ਹਾਂ। ਆਹ ਸਰਦਾਰ ਜੀ ਨੇ ਜਿਵੇਂ ਦੱਸਿਆ, ਅਮਨ ਜੀ ਨੇ ਜਿਵੇਂ ਦੱਸਿਆ ਕਿ ਆਹ ਬੈਲਟ ਦਾ ਅਸੀਂ ਲੰਗਰ ਲਾਇਆ, ਕਿਉਂਕਿ ਜਦੋਂ ਗਿਰਨਾ, ਜਦੋਂ ਮਣਕੇ ਹਿੱਲਨੇ ਆ, ਉਦੋਂ ਬੈਲਟ ਦੀ ਲੋੜ ਪੈਣੀ ਹੈ। ਅਸੀਂ ਬੈਲਟ ਦਾ ਮੁਫਤ ਲੰਗਰ ਲਾਤਾ। ਜੋ ਸੱਟਾਂ ਲੱਗਣੀਆਂ ਵਾ, ਆਹ ਪੱਟੀਆਂ ਦੀ ਲੋੜ ਪੈਣੀ ਹੈ। ਚੰਦ ਕਦਮਾਂ ਦੀ ਦੂਰੀ ਤੇ ਇੱਥੇ ਹਸਪਤਾਲ ਹੋਣ, ਹਜ਼ਾਰੋਂ ਐਂਬੂਲੈਂਸਾਂ ਲੰਘਦੀਆਂ, ਹਜ਼ਾਰੋਂ ਐਂਬੂਲੈਂਸਾਂ ਇੱਥੋਂ ਲੰਘਦੀਆਂ ਹੋਣ, ਚੰਦ ਕਦਮਾਂ ਦੀ ਦੂਰੀ ਤੇ ਸਕੂਲ ਹੋਣ, ਚੰਦ ਕਦਮ ਸਕੂਲ ਹੋਣ, ਕਾਲਜ ਹੋਣ, ਤੇ ਸੜਕਾਂ ਦੇ ਹਾਲਾਤ ਇਹੋ ਜਿਹੇ ਹੋਣ, ਸੜਕਾਂ ਦੇ ਹਾਲਾਤ ਇੱਥੇ ਇਹੋ ਜਿਹੇ ਹੋਣ, ਆਹ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਹੈ।
ਸਰ, ਰਾਜਵੀਰ ਜਵੰਦਾ ਨੂੰ ਪਾ ਕੇ
ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਦਰਦ ਅੱਜ ਝਲਕਦਾ ਪਿਆ ਵਾ, ਦਰਦ ਅੱਜ ਹੁੰਦਾ ਪਿਆ ਵਾ। ਮੈਂ ਕੀ ਕਹਾਂ, ਅੱਜ ਜਾਗੇ ਹੋਏ ਲੋਕ ਹੈ ਯਾਰ, ਸ਼ਰਮ ਕਰੋ।
ਸਰ ਬਸ ਛੇੜਨਾ ਛੇੜਨਾ ਦਰਦਾਂ ਨੂੰ, ਇਹ ਦਰਦ ਸੁਣਾਈ ਨਹੀਂ ਜਾਣੀ।
ਨਗਰ ਨਿਗਮ ਖਾ ਗਿਆ ਲੁਧਿਆਣਾ।
ਤੁਹਾਡੇ ਤਾਂ ਤੁਸੀਂ ਤਾਂ ਕਹਿੰਦੇ ਟਾਇਰ ਫਟ ਜਾਂਦੇ ਫਿਰ ਤੁਹਾਡੇ ਤਾਂ।
ਆ ਲਓ, ਆ ਬਾਈ ਜੀ ਸੁਣ ਲਓ,
5000 ਰੁਪਇਆ ਲਾ ਕੇ ਆਇਆ ਕੰਪਨੀ ਤੋਂ ਪਿਆ, 5000 ਰੁਪਇਆ ਲਾਇਆ ਤੇ ਐਕਸੀਡੈਂਟ ਹੋਇਆ ਕੱਲ ਮੇਰਾ।
ਕੱਲ ਤੁਹਾਡਾ ਹੋਇਆ, ਇੱਥੇ ਹੋਇਆ ਵਾ, ਤੁਸੀਂ
ਹਾਂਜੀ ਹਾਂਜੀ, ਆ ਸੱਟਾਂ ਲੱਗੀਆਂ।
ਜਾਂਦੀ ਹੈ।
ਹਾਂਜੀ ਹਾਂਜੀ,
ਕੱਲ ਤੁਹਾਡਾ ਐਕਸੀਡੈਂਟ ਹੋਇਆ, ਸਾਨੂੰ ਦੁੱਖ ਹੈ। ਅੱਜ ਅਸੀਂ ਲੁਧਿਆਣੇ 'ਚ ਪਹਿਲਾ, ਅਸੀਂ ਪੰਜਾਬ ਦੇ ਵਿੱਚ ਪਹਿਲਾ ਲੰਗਰ ਲਾਇਆ ਵਾ, ਕਿਉਂਕਿ ਸੜਕਾਂ ਤਾਂ ਸਾਨੂੰ ਸਰਕਾਰਾਂ ਨੇ ਦੇਣੀਆਂ ਨਹੀਂ, ਸਾਨੂੰ ਨਗਰ ਨਿਗਮ ਨੇ ਸੜਕਾਂ ਦੇਣੀਆਂ ਨਹੀਂ, ਲੋਕਾਂ ਦੇ ਐਕਸੀਡੈਂਟ ਹੋਣੇ ਆ, ਉਹਨਾਂ ਵਾਸਤੇ ਜਦੋਂ ਮੋਟਰਸਾਈਕਲ ਗਿਰਨੇ ਆ ਸ਼ੌਕਰਾਂ ਦੀ ਲੋੜ ਪੈਣੀ ਹੈ, ਅਸੀਂ ਸ਼ੌਕਰਾਂ ਦਾ ਲੰਗਰ ਲਾਇਆ।
ਆਹ ਦੇਖੋ ਹਾਲ ਦੇਖੋ ਮੋਟਰਸਾਈਕਲ। ਹਾਂਜੀ ਹਾਂਜੀ ਹਾਂਜੀ,
ਜੇ ਤੁਹਾਡੇ ਇੱਥੇ ਸੱਟ ਲੱਗ ਗਈ ਤਾਂ ਅਸੀਂ ਮੂਵ ਦਾ ਲੰਗਰ ਲਾਇਆ ਵਾ, ਜੇ ਤੁਹਾਡੇ ਇੱਥੇ ਸੱਟ ਲੱਗ ਗਈ ਤਾਂ ਅਸੀਂ ਬੈਲਟ ਦਾ ਲੰਗਰ ਲਾਇਆ, ਜੇ ਤੁਹਾਡੇ ਖੁਦਾ ਨਾ ਖਾਸਤਾ ਇੱਥੇ ਸੱਟ ਲੱਗ ਗਈ ਤਾਂ ਅਸੀਂ ਇਹਦਾ ਲੰਗਰ ਲਾਇਆ ਵਾ।
ਆ ਪੱਟੀ ਲਾਇਆ।
ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਇਹੋ ਜਿਹੇ ਲੰਗਰ ਵੱਧ ਤੋਂ ਵੱਧ ਲੱਗਣ, ਆਲੂ ਛੋਲੇ ਪੂੜੀ ਦਾ ਲੰਗਰ ਹੁਣ ਬੰਦ ਹੋ ਜਾਵੇ।
ਕੱਲ ਦਾ ਹਾਲ ਕੱਲ ਇੱਥੇ ਟੁੱਟਿਆ, ਆਹ ਹਾਲ ਦੇਖੋ ਟੁੱਟ ਕੇ ਇੱਥੇ ਹੀ ਟੁੱਟਿਆ ਕੱਲ ਮੇਰਾ ਹਾਲ।
ਆ ਕੱਲ ਟੁੱਟਿਆ ਸੀ, ਇੱਥੇ ਹੀ ਟੁੱਟਿਆ।
ਮੇਰਾ ਡਿਲੀਵਰੀ ਦਾ ਕੰਮ ਆ, ਰੋਜ਼ ਅਸੀਂ ਇੱਥੋਂ ਲੰਘਣਾ। ਹਾਲ ਦੇਖੋ ਇਹਨਾਂ ਦਾ ਕੀ ਆ ਮੋਟਰਸਾਈਕਲ ਦਾ। 5000 ਰੁਪਇਆ ਲੱਗ ਗਿਆ, ਪੁਰਜਾ ਨਵਾਂ ਪਿਆ ਆ ਸਾਰਾ ਇੱਥੇ।
ਕੀ 5000 ਰੁਪਏ?
5000 ਰੁਪਇਆ ਲੱਗਿਆ ਮੇਰਾ ਕੰਪਨੀ ਚੋਂ, ਬਿੱਲ ਵੀ ਹੈਗਾ, ਮੈਂ ਬਿੱਲ ਵੀ ਦਿਖਾ ਦੂੰਗਾ ਤੇ ਮੂੰਹ ਤੇ ਮਾਰੂੰਗਾ ਇਹ ਜੇ ਬੰਦੇ ਦੇ। ਮੇਰਾ ਸੰਦੀਪ ਕੁਮਾਰ ਆ ਜੀ, ਮੈਂ ਜਾਣਦਾ ਤੁਹਾਨੂੰ।
ਤੁਸੀਂ ਮੈਨੂੰ ਜਾਣਦੇ ਤਾਂ ਨਹੀਂ? ਮੈਨੂੰ ਜਾਣਦੇ ਹੋ? ਕਿਵੇਂ ਜਾਣਦੇ ਹੋ ਮੈਨੂੰ?
ਹਾਂਜੀ ਹਾਂਜੀ, ਮੈਂ ਜਾਣਦਾ ਤੁਹਾਨੂੰ ਜੀ, ਮੈਂ ਤੁਹਾਨੂੰ ਦੇਖਦਾ ਰਹਿਣਾ, ਫੋਲੋ ਕਰਦਾ ਰਹਿਣਾ, ਜਾਣਦਾ।
ਨਹੀਂ, ਕਿਵੇਂ ਦੱਸ ਤਾਂ ਦਿਓ। ਲੋਕ ਵੈਸੇ ਤਾਂ ਨਹੀਂ ਪਰਸਨਲ ਜਾਣਦੇ ਆਪਾਂ, ਵੈਸੇ ਤਾਂ ਨਹੀਂ ਕਿੱਥੇ ਮਿਲੇ ਹੋਏ ਆ?
ਪਰਸਨਲ ਵੀ ਮਿਲੇ ਹੋਏ ਆਪਾਂ, ਮਿਲੇ ਸੀਗੇ, ਤੁਹਾਨੂੰ ਮਿਲ ਕੇ ਦੱਸਾਂਗੇ।
ਅੱਛਾ ਚਲੋ ਫੇਰ ਠੀਕ ਹੈ।
ਹਾਂਜੀ
ਲੈ ਕਮਾਲ ਦੀ ਗੱਲ ਆ ਯਾਰ, ਸੱਚਾ ਯਾਰ ਨੂੰ ਜਾਣਦਾ। ਵੀਰ ਹੁਣ ਇਸ ਤਰ੍ਹਾਂ ਮੇਰੀ ਗੱਲ ਸੁਣ, ਅਸੀਂ ਇਹ ਪੰਜਾਬ
ਹਾਂਜੀ,
ਸੱਚੇ ਆਪ ਨੂੰ ਤਾਂ ਦੁਨੀਆ ਜਾਣਦੀ ਹੈ।
ਦਾ ਪਹਿਲਾ, ਇਹ ਪੰਜਾਬ ਦਾ ਅਸੀਂ ਪਹਿਲਾ ਲੰਗਰ ਲਾਇਆ ਹੋਇਆ ਆ। ਸੜਕਾਂ ਦੇ ਜੋ ਹਾਲਾਤ ਹੈ ਪੰਜਾਬ ਦੇ, ਜਗ੍ਹਾ ਜਗ੍ਹਾ ਤੇ ਟੋਏ, ਜਗ੍ਹਾ ਜਗ੍ਹਾ ਤੇ ਖੱਡੇ, ਸੜਕਾਂ ਦੇ ਬਦਲੇ ਪੱਚ ਸਾਨੂੰ ਮਿਲਦੇ ਪਏ ਆ। ਤੁਹਾਡਾ ਕਿਵੇਂ ਇਹ ਲੰਗਰ ਜਿਹੜਾ ਅਸੀਂ ਲਾਇਆ, ਲੋਕਾਂ ਦੇ ਗੱਡੀਆਂ ਦੇ ਜੋ ਸ਼ੌਕਰ ਟੁੱਟਣੇ ਟੁੱਟਣੇ ਆ, ਅਸੀਂ ਸ਼ੌਕਰ ਦੇ ਰਹੇ ਹਾਂ, ਮੂਵ ਦੇ ਰਹੇ ਹਾਂ, ਬੈਲਟਾਂ ਦੇ ਰਹੇ ਹਾਂ, ਤੁਹਾਨੂੰ ਇਹ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਲੰਗਰ ਬਾਰੇ ਪੰਜਾਬ 'ਚ ਹੁਣ ਇਹ ਲੰਗਰ ਲੱਗਣੇ ਚਾਹੀਦੇ ਆ?
ਇਹ ਤਾਂ ਉਹਨੂੰ ਗੌਰਮੈਂਟ ਨੂੰ ਚਾਹੀਦਾ ਇਹ ਚੀਜ਼ ਨਾਲੋਂ ਸੜਕ ਵਧੀਆ ਬਣਾ ਦਿਓ,
ਨਹੀਂ, ਜੇ ਸੜਕ ਨਹੀਂ ਬਣਾਉਂਦੀ ਤਾਂ ਕੀ ਇਹ ਲੰਗਰ ਪੰਜਾਬ 'ਚ ਲੱਗਣੇ ਚਾਹੀਦੇ, ਲੋਕਾਂ ਨੂੰ ਲਗਾਉਣੇ ਚਾਹੀਦੇ ਆ?
ਲਗਾਉਣੇ ਚਾਹੀਦੇ ਬਿਲਕੁਲ।
ਆਲੂ ਛੋਲੇ ਪੂੜੀ ਦੇ ਲੰਗਰ ਲੱਗਣ ਜਾਂ ਆਹ ਲੰਗਰ ਲੱਗਣ?
ਫਿਰ ਤਾਂ ਇਹੀ ਲੱਗਣਗੇ ਜੇ ਸੜਕ ਨਹੀਂ ਬਣੂਗੀ, ਬਣਾ ਸਕਦੀ ਤੇ ਪੂੜੀਆਂ ਛੋਲੇ ਇਹੀ ਲੱਗਣਗੇ, ਫਿਰ ਇਹੀ ਲੰਗਰ ਲੱਗਣਗੇ, ਹੋਰ ਲੰਗਰ ਬੰਦ ਹੋ ਜਾਣਗੇ, ਇਹੀ ਲੰਗਰ ਲੱਗਣਗੇ।
ਕਿ ਵੱਧ ਤੋਂ ਵੱਧ ਲੰਗਰ ਲਾਉਣ ਇਸ ਚੀਜ਼ ਦੇ।
ਉਹ ਤਾਂ ਸੁੱਤੇ ਪਏ ਆ, ਉਹਨੂੰ ਪਰਵਾਹ ਨਹੀਂ, ਉਰਲੀਆਂ ਪਰਲੀਆਂ ਮਾਰਨ ਦੀ ਪਰਵਾਹ ਨੂੰ।
ਠੀਕ ਹੈ ਜੀ, ਠੀਕ ਹੈ। ਭਾਈ ਆਹ ਬੈਨਰ ਮੁੰਡਾ ਫੜੀ ਖੜਿਆ, ਦੇਖ ਲਓ ਭਾਈ, ਇਹ ਪੜ੍ਹ ਲਓ, ਨਗਰ ਨਿਗਮ ਖਾ ਗਿਆ ਲੁਧਿਆਣਾ ਤੇ ਲੋਕਾਂ ਨੂੰ ਖਾ ਗਈਆਂ ਟੁੱਟੀਆਂ ਸੜਕਾਂ। ਸੋ ਹਾਲਾਤ ਬੱਤੋਂ ਬੱਤਰ ਹੈ ਅੱਜ ਲੋਕਾਂ ਦੇ ਦਰਦ। ਮੈਂ ਤੁਹਾਨੂੰ ਕੁਝ ਸਲੋਗਨ ਪੜ੍ਹਾਉਣਾ ਚਾਹੁੰਦਾ। ਮੇਰੇ ਪੰਜਾਬ ਦੇ ਸ਼ਹਿਰਾਂ ਨੂੰ ਪੱਚ ਮਿਲ ਰਹੇ ਹਨ, ਪਿੰਡਾਂ ਨੂੰ ਤਾਂ ਉਹ ਵੀ ਨਸੀਬ ਨਹੀਂ। ਕਹਿੰਦੇ ਭਾਗਾਂ ਵਾਲੇ ਹੋ ਸ਼ਹਿਰਾਂ ਵਾਲਿਓ।